ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਾਹਿਲ ਜੈਨ ਹੈ ਔਰ ਮੈਂ ਸੈਂਟਰ ਹੈੱਡ ਹੈ ਇੱਧਰ IKIDS ਪਲੇਵੇ ਸਕੂਲ, ਰਾਹੋਂ ਰੋਡ, ਲੁਧਿਆਣਾ।
ਤੇ ਸਰ, ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਇਹਨੂੰ ਲੈ ਕੇ ਕੀ ਕਹਿਣਾ ਤੁਸੀਂ?
ਬੇਸਿਕਲੀ ਅੱਜ ਸਾਡੇ ਸਕੂਲ ਦਾ ਫਸਟ ਐਨੂਅਲ ਡੇ ਹੈ, it's our first anniversary, ਜਿਹਦੇ ਵਿੱਚ ਅਸੀਂ ANNUAL FUNCTION ਇੱਕ ਰੱਖਿਆ ਹੋਇਆ ਹੈ। ਸਾਡੇ ਕੋਲ ਅੱਜ 14 ਬੱਚੇ ਗ੍ਰੈਡ ਹੋਏ ਹੈ ਤੇ ਉਹਨਾਂ ਦਾ ਅੱਜ ਐਨੂਅਲ ਡੇ ਹੈ, ਉਹਨਾਂ ਨੇ ਪਰਫਾਰਮ ਕੀਤਾ ਇੱਥੇ। ਐਂਡ ਸੈਕੰਡਲੀ ਨਾਲ ਹੀ ਇੱਥੇ ਅੱਜ ਇੱਕ ਬੇਬੀ ਸ਼ੋਅ ਆਰਗੇਨਾਈਜ਼ ਕੀਤਾ, ਜਿਹਦੇ 'ਚ ਅਸੀਂ ਬਾਹਰੋਂ ਹੋਰ ਨਿਊ ਬੱਚਿਆਂ ਨੂੰ welcome ਕੀਤਾ ਤੇ ਉਹਨਾਂ ਨੇ ਆ ਕੇ ਇੱਥੇ ਪਰਫਾਰਮ ਕੀਤਾ।
ਸਰ, ਇਹ ਬੱਚੇ ਜਿਹੜੇ ਆਉਂਦੇ ਤੁਹਾਡੇ ਕੋਲ, ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਮਤਲਬ ਤੁਹਾਡੇ ਕੋਲ ਹੁੰਦੇ?
Basically, IKIDS, it's a playway school. So we are serving here till UKG. So nursery, LKG, UKG segment ਜਿਹੜਾ ਹੈ, ਇਹ ਅਸੀਂ ਤਿੰਨ ਕਵਰ ਅਪ ਕਰਦੇ ਹਾਂ। After that, we recommend them to the better formal schools.
Sir, ਖਾਸ ਕੀ ਹੈ ਮਤਲਬ ਤੁਹਾਡੇ ਸਕੂਲ 'ਚ ਐਕਸਟਰਾ ਕੀ ਦੇ ਰਹੇ ਹੋ ਬੱਚਿਆਂ ਨੂੰ?
ਸਰ, IKIDS ਜਿਹੜਾ ਹੈ, basically India's first tech enabled school ਹੈ। ਇਹਦੇ ਵਿੱਚ ਸਾਡੀ ਮੇਨ USP ਕੀ ਹੈ? The augmented reality, the way we teach the students via augmented reality. We have over 160 modules, ਜਿਹਦੇ ਨਾਲ ਬੱਚੇ ਦੇ ਅੱਗੇ 7D technology ਦੇ ਵਿੱਚ ਸਾਰੇ ਪਾਰਟੀਕਲਸ ਆਉਂਦੇ ਹੈ। For example, if we talk about tamed animals or wild animals, ਹੁਣ ਵਾਈਲਡ ਐਨੀਮਲ ਮੈਂ ਬੱਚੇ ਨੂੰ ਲਿਆ ਕੇ ਤਾਂ ਦਿਖਾ ਨਹੀਂ ਸਕਦਾ ਇੱਥੇ, ਜਾਂ ਜ਼ੂ ਲੈ ਕੇ ਜਾਣਾ, ਕੋਈ ਟ੍ਰਿਪ ਆਰਗੇਨਾਈਜ਼ ਕਰਨਾ ਇੰਨੇ ਛੋਟੇ ਬੱਚੇ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੈ। So we use that augmented reality where tiger ਜਾਂ ਵਾਈਲਡ ਐਨੀਮਲਸ ਜਾਂ ਟੇਮਡ ਐਨੀਮਲਸ ਨਾ ਬੱਚੇ ਨੂੰ 7D technology 'ਚ ਅਸੀਂ ਦਿਖਾਉਂਦੇ ਹਾਂ, ਤਾਂ ਬੱਚੇ ਨੂੰ ਕਲੈਰਿਟੀ ਆਉਂਦੀ ਹੈ ਕਿ ਵੀ ਚੀਜ਼ ਜਿਹੜੀ ਪਾਰਟਿਕੂਲਰਲੀ ਸਾਹਮਣੇ ਪਈ ਦੇਖ ਕੇ ਨਾ ਕਲੈਰਿਟੀ ਆਉਂਦੀ, which is our main USP. ਜਦੋਂ ਜਿੱਦਾਂ ਕਲੈਰਿਟੀ ਰਹਿੰਦੀ ਹੈ, we believe this kind of exercise will let them ਕਿ ਵੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ how to select the subjects, how to get own potential, ਇਹ ਬੱਚੇ ਨੂੰ ਪਤਾ ਲੱਗਦਾ।
ਸਰ, ਬੱਚੇ ਪਲੇਵੇ ਸਕੂਲ, ਜਿਹੜੇ ਵੱਡੇ ਸਕੂਲ ਆ, ਉਹਨਾਂ ਦੇ ਨਾਲ ਵੀ ਉਹਨਾਂ ਨੇ ਪਲੇਵੇ ਸਿਸਟਮ ਸ਼ੁਰੂ ਕਰ ਲਿੱਤਾ ਹੈ ਤੇ ਅਕਸਰ ਅਗਰ ਤੁਸੀਂ ਪਲੇਵੇ ਕਰਾ ਰਹੇ ਹੋ ਤੇ ਪਲੇਵੇ ਤੋਂ ਬਾਅਦ ਜਦੋਂ ਦੂਸਰੇ ਸਕੂਲਾਂ 'ਚ ਐਡਮਿਸ਼ਨ ਲੈਣੀ, ਉਦੋਂ ਬੜੀ ਦਿੱਕਤ ਹੁੰਦੀ ਹੈ। ਕੀ ਇਹ ਚੀਜ਼ਾਂ ਸਾਰੀਆਂ ਤੁਸੀਂ ਪ੍ਰੋਵਾਈਡ ਕਰਵਾਉਂਦੇ ਹੋ ਬੱਚਿਆਂ ਨੂੰ?
Definitely, sir. We are one of the largest chains of the country. We are having more than 70 branches in all over India. ਤੇ IKIDS ਜਿਹੜਾ ਹੈ, IKIDS ਤੋਂ ਗ੍ਰੈਡ ਬੱਚਾ ਜਿੱਦਾਂ ਦੀ ਉਹਦੀ ਐਕਟੀਵਿਟੀਜ਼, ਜੋ ਉਹਦੀ intelligence, I means intellectual intelligence interaction, ਜਿਹਨੂੰ ਅਸੀਂ ਰੈਕਮੈਂਡ ਕਰਦੇ ਹਾਂ। ਜਦੋਂ ਇਹ ਬੱਚਾ ਤਿੰਨ ਚੀਜ਼ਾਂ ਦੇ ਵਿੱਚ ਪਾਰਟਿਸਿਪੇਟ ਕਰਦਾ ਨਾ, ਚਾਹੇ ਉਹ ਫਸਟ ਸਟੈਂਡਰਡ ਹੋਵੇ, ਚਾਹੇ ਉਹ ਨਰਸਰੀ ਹੋਵੇ, I don't think ਕੋਈ ਸਕੂਲ, ਚਾਹੇ ਜਿੰਨਾ ਮਰਜ਼ੀ ਵੱਡਾ ਫਾਰਮਲ ਸਕੂਲ ਹੋਵੇ, ਚਾਹੇ ਜਿੰਨਾ ਮਰਜ਼ੀ ਸਟ੍ਰਿਕਟ ਹੋਵੇ, I don't think ਕੋਈ ਬੱਚਾ ਹਾਲੇ ਤੱਕ ਸਾਡੇ ਕੋਲ ਇੱਦਾਂ ਦੀ ਕੋਈ ਖਬਰ ਨਹੀਂ ਆਈ ਕਿ ਰਿਜੈਕਟ ਹੋ ਗਿਆ ਜੀ ਬੱਚਾ।
ਸਰ, 2024 ਦਾ ਨਵਾਂ ਸੈਸ਼ਨ ਸਟਾਰਟ ਹੋਣ ਜਾ ਰਿਹਾ ਹੈ।
ਜੀ।
ਉਹਨਾਂ ਮਾਪਿਆਂ ਨੂੰ ਕੀ ਖਾਸ ਸੁਨੇਹਾ, ਕੀ ਖਾਸ ਮਤਲਬ ਤੁਸੀਂ ਫੀਸ ਦੇ ਵਿੱਚ ਕੀ ਤੁਸੀਂ ਰਿਆਇਤ ਦੇ ਰਹੇ ਹੋ ਕਿ ਕਿਉਂ ਬੱਚੇ ਪਾਉਣ ਤੁਹਾਡੇ ਕੋਲ?
ਦੇਖੋ, definitely business is the part, but ਸਾਡਾ ਸਕੂਲ ਜਿਹੜਾ ਰਾਹੋਂ ਰੋਡ ਤੇ ਸਕੂਲ ਹੈਗਾ, it's a one of the playway school ਜਿਹੜਾ ਐਡੇ ਵੱਡੇ ਸੈਗਮੈਂਟ ਦਾ ਪਲੇਵੇ ਸਕੂਲ ਹੈ। And according to the Rahon Road, ਜਿੱਥੇ ਅਸੀਂ ਕਹਿੰਦੇ ਹਾਂ ਲੋਅਰ ਮਿਡਲ, ਅਪਰ ਮਿਡਲ ਜਿਹੜੀ ਪੋਪੂਲੇਸ਼ਨ ਹੈ ਜ਼ਿਆਦਾ ਰਹਿੰਦੀ ਹੈ। ਲੋਅਰ ਮਿਡਲ ਮੈਂ ਕੈਲਕੂਲੇਟ ਕਰਦਾ ਜਿਹੜਾ 50,000 ਕਮਾਉਂਦਾ, ਅਪਰ ਮਿਡਲ ਕੈਲਕੂਲੇਟ ਕਰਦਾ ਜਿਹੜਾ 1 ਲੱਖ ਰੁਪਏ ਤੱਕ ਕਮਾਉਂਦਾ। ਪੜ੍ਹਾਈਆਂ ਇੰਨੀਆਂ ਟਫ ਹੋ ਚੁੱਕੀਆਂ ਦੀਆਂ, ਇੰਨੀਆਂ ਮਹਿੰਗੀਆਂ ਹੋ ਚੁੱਕੀਆਂ ਦੀਆਂ, ਫਾਰਮਲ ਸਕੂਲਸ ਸਿਰਫ ਇੱਕ ਇਨਫਰਾਸਟ੍ਰਕਚਰ ਵੱਡਾ ਕਰਕੇ ਜਾਂ ਜਿੰਨਾ ਵੀ ਪੈਸੇ ਜ਼ਿਆਦਾ ਲੈਂਦੇ ਆ, ਸਾਡੀ ਫੀਸ ਰੇਂਜ ਬੜੀ ਨੋਮੀਨਲ ਹੈ। ਵੀ ਆਰ ਬੜੀ ਨੋਮੀਨਲ ਜੀ ਸੀ ਐਡਮਿਸ਼ਨ ਫੀਸ ਹੈ ਸਾਡੇ ਕੋਲ ਤੇ ਮੰਥਲੀ ਟਿਊਸ਼ਨ ਫੀਸ ਬੜਾ ਨੋਮੀਨਲ ਸਟਰਕਚਰ ਹੈਗਾ, ਕੋਈ ਜ਼ਿਆਦਾ ਨਹੀਂ ਹੈ। ਇਹ ਚੈਲੰਜ ਅਸੀਂ ਲਿੱਤਾ ਇਸ ਏਰੀਆ 'ਚ ਖੋਲ੍ਹਣ ਵਾਸਤੇ ਤਾਂ ਕਿ ਲੋਕਾਂ ਨੂੰ ਇੱਥੇ ਅਵੇਅਰਨੈਸ ਆਵੇ ਕਿ ਸਟੱਡੀ ਜਿਹੜੀ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅੱਜ ਪੇਰੈਂਟਸ ਕੋਲ ਕਾਰ ਵੀ ਹੈ, ਆਪਣਾ ਮਕਾਨ ਵੀ ਹੈ, ਚਾਹੇ ਉਹ EMI ਤੇ ਹੈ, ਬਟ ਜਦੋਂ ਬੱਚੇ ਦੀ ਐਜੂਕੇਸ਼ਨ ਦੀ ਗੱਲ ਆਉਂਦੀ ਹੈ, ਉਦੋਂ ਥੋੜ੍ਹਾ ਜਿਹਾ ਉਹਨਾਂ ਨੂੰ ਕੁਐਸਚਨ ਮਾਰਕ ਉਹਨਾਂ ਦੇ ਮਾਈਂਡ 'ਚ ਆ ਜਾਂਦਾ ਹੈ ਕਿ ਨਹੀਂ ਯਾਰ, 1500 ਰੁਪਏ ਜਾਂ 2000 ਰੁਪਏ ਮਹੀਨਾ ਫੀਸ ਜ਼ਿਆਦਾ ਹੈ ਜਾਂ ਘੱਟ ਹੈ। ਤਾਂ ਉਹ ਅਵੇਅਰਨੈਸ ਲਿਆਉਣ ਵਾਸਤੇ ਅਸੀਂ ਇਹ ਚੈਲੰਜ ਲਿੱਤਾ। ਮੈਂ ਸਕੂਲ ਕਿਤੇ ਵੀ ਖੋਲ੍ਹ ਸਕਦਾ ਸੀ, ਸਿਵਲ ਲਾਈਨਸ ਜਾਂ ਕਿਤੇ ਪੌਸ਼ ਏਰੀਆ 'ਚ ਵੀ ਜਾ ਕੇ ਖੋਲ੍ਹ ਸਕਦਾ ਸੀ, ਜਿੰਨਾ ਮਰਜ਼ੀ ਬਜਟ ਬਣਾ ਲੈਂਦੇ, ਪੇਰੈਂਟਸ ਆਉਂਦੇ ਆ, ਪੇ ਕਰਦੇ ਆ, ਬਟ ਇਸ ਏਰੀਆ 'ਚ ਕੋਈ ਅੱਛਾ ਸਕੂਲ ਮੈਂ ਨਹੀਂ ਸਮਝਦਾ, ਪਲੇਵੇ ਹੈ ਹੀ ਨਹੀਂ ਕੋਈ। ਠੀਕ ਹੈ, ਬਾਕੀ ਹੌਲੀ ਹੌਲੀ ਅਸੀਂ ਹੋਰ ਕਾਮਯਾਬ ਹੋ ਜਾਵਾਂਗੇ ਇਹ 'ਚ।
ਸਰ, ਲਾਸਟ ਸਵਾਲ ਹੈ।
ਜੀ।
ਅਕਸਰ ਜਿਹੜੇ ਤੁਸੀਂ ਪਲੇਵੇ ਸਕੂਲ ਕਿਹਾ, ਅਕਸਰ ਬੱਚੇ ਛੋਟੇ ਹੁੰਦੇ ਨੇ ਤੇ upper class, lower class area, ਜ਼ਿਆਦਾਤਰ ਜਿਹੜੇ ਕਪਲਸ ਹੁੰਦੇ ਨੇ, ਉਹ ਸਰਵਿਸ ਕਰਦੇ ਨੇ ਤੇ ਬੱਚੇ ਨੂੰ ਸਕੂਲ 'ਚ ਛੱਡ ਦਿੰਦੇ ਨੇ, ਤੇ ਕਿਹੋ ਜਿਹਾ ਸਟਾਫ ਹੈ ਮਤਲਬ ਤੁਹਾਡਾ?
We are having best staff, ਸਾਰੇ ਐਨਟੀਟੀ ਟੀਚਰਸ ਨੇ ਸਾਡੇ ਕੋਲ। Moreover, we consider ਕਿ ਬਈ ਜਿਹੜੇ ਸਪੈਸ਼ਲੀ ਪੇਰੈਂਟਸ ਵਰਕਿੰਗ ਹੈ, ਹਸਬੈਂਡ ਵਾਈਫ ਦੋਨੋਂ ਵਰਕਿੰਗ ਹੈ, ਸਾਡੇ ਕੋਲ ਇੱਥੇ ਡੇ ਕੇਅਰ ਸੈਂਟਰ ਹੈ ਨਾਲ। ਡੇ ਕੇਅਰ ਸੈਂਟਰ ਦਾ ਮਤਲਬ ਇਹ ਨਹੀਂ ਕਿ ਸਿੰਪਲ ਬੱਚਾ ਸੰਭਾਲਿਆ, ਮੀਲਸ ਦਿੱਤੀ, that's it. Activities ਨਾਲ ਕਰਦੀਆਂ। For example, I'm a musician, ਮੈਂ ਗਿਟਾਰ ਪਲੇ ਕਰਦਾ, ਮੇਰੇ ਮਦਰ ਨਾਲ ਹੁੰਦੇ ਆ, she is a singer also, ਔਰ ਹਾਰਮੋਨੀਅਮ ਪਲੇ ਕਰਦੇ ਆ। ਫਿਲਹਾਲ ਅਸੀਂ ਡੇ ਕੇਅਰ ਦੇ ਵਿੱਚ ਇਹੀ ਐਕਟੀਵਿਟੀਜ਼ ਕਰਵਾ ਰਹੇ ਕਿ ਬੱਚੇ ਨੂੰ ਨਾਲ ਕਿਸੇ ਨਾ ਕਿਸੇ ਹੌਬੀ ਦਾ ਇੰਟਰਸਟ ਪਵੇ ਨਾਲ।
ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਕੁਲਦੀਪ। ਮੈਨੂੰ ਅੱਜ ਇਹਨਾਂ ਨੇ ਇੱਥੇ ਇਨਵਾਈਟ ਕੀਤਾ as a guest of honour, ਤਾਂ ਮੈਨੂੰ ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ। ਔਰ ਮੈਂ ਦੇਖਿਆ ਇੱਥੇ ਬੱਚਿਆਂ ਦੀ ਅੱਜ ਐਕਟੀਵਿਟੀਜ਼ ਹੋ ਰਹੀਆਂ, ANNUAL FUNCTION ਕਰ ਰਹੇ ਨੇ ਔਰ ਜੋ ਨਿਊ ਬੇਬੀਜ਼ ਨੇ, ਉਹਨਾਂ ਦਾ ਬੇਬੀ ਸ਼ੋ ਇਹਨਾਂ ਨੇ ਪ੍ਰੋਡਕਟ ਕੀਤਾ ਹੈ। ਔਰ ਇਸ ਲੈਵਲ ਦੇ ਨਾਲ ਬੱਚਾ ਦਾ ਇਹ ਹੈ ਕਿ ਕੌਨਫੀਡੈਂਸ ਲੈਵਲ ਬੂਸਟ ਹੁੰਦਾ ਹੈ। ਔਰ ਜੋ ਵੀ ਹੈ ਮੈਂ ਇੱਥੇ ਦੇਖਿਆ, ਮਤਲਬ ਮੈਨੇਜਮੈਂਟ, ਜੋ ਟੀਚਰਸ ਨੇ, ਬਹੁਤ ਹੀ ਟੈਲੈਂਟਡ ਨੇ ਔਰ ਇਹਦੇ ਨਾਲ ਬੱਚਾ ਦਾ ਇਹ ਹੈ ਕਿ ਕੌਨਫੀਡੈਂਸ ਲੈਵਲ ਬੂਸਟ ਹੋਏਗਾ। ਔਰ ਜੋ ਇਹਦੇ ਫੀਸ ਸਟਰਕਚਰ ਮੈਂ ਦੇਖਿਆ, ਬਹੁਤ ਹੀ ਨੋਮੀਨਲ ਹੈ ਔਰ ਰਾਹੋਂ ਰੋਡ 'ਤੇ ਬੈਸਟ ਸਕੂਲ ਹੈ। ਸੋ ਮੈਂ ਪੇਰੈਂਟਸ ਨੂੰ ਇਹੀ ਕਹੂੰਗੀ ਕਿ ਆਪਣੇ ਬੱਚੇ ਨੂੰ ਇੱਥੇ ਐਨਰੋਲ ਕਰਾਓ ਤਾਂ ਕਿ ਉਹਨਾਂ ਦਾ ਕੌਨਫੀਡੈਂਸ ਲੈਵਲ ਬੂਸਟ ਹੋਏ ਔਰ ਅੱਗੇ ਜਾ ਕੇ ਵਧੀਆ ਐਡਮਿਸ਼ਨਸ ਮਿਲੇ।